ਜਾ ਰਿਹਾ ਗਰਮ ਮਹਿਸੂਸ ਕੀਤਾ ਜਾ ਰਿਹਾ ਹੈ ਕਿ ਕਹਿੰਦਾ ਅੱਜ ਇਸ ਮੌਕੇ ਤੇ ਪੁਲਿਸ ਸ਼ਹੀਦੀ ਦਿਵਸ ਜਿਹੜਾ 21 ਅਕਤੂਬਰ 2025 ਤੇ ਜਿਹੜਾ ਸੀ ਇੱਥੇ ਇਕੱਤਰਤ ਹੋਏ ਹੈ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਲਈ ਇਹ ਦਿਨ ਮਨਾ ਰਹੇ ਨੇ ਇਹ 1908 59 ਦੇ ਵਿੱਚ ਚੀਨ ਦੇ ਬਰਖਲਾਬ ਜਿਹੜੀ ਲੜਾਈ ਚੱਲ ਰਹੀ ਸੀ ਉਹਦੇ ਵਿੱਚ ਲਦਾਖ ਦੇ ਹੌਟ ਸਪ੍ਰਿੰਗ ਏਰੀਆ ਦੇ ਵਿੱਚ ਕਰੀਬਨ 10 ਪੁਲਿਸ ਕਰਮੀਆਂ ਨੇ ਆਪਣੇ ਦੇਸ਼ ਲਈ ਜਾਨ ਨਿਛਾਵਰ ਕਰਦੇ ਕੁਰਬਾਨੀ ਦਿੱਤੀ ਤਾਂ ਉਸੇ ਚੀਜ਼ ਨੂੰ ਅਸੀਂ ਯਾਦ ਕਰਦੇ ਹਾਂ ਗੌਰਵ ਮਹਿਸੂਸ ਕਰਦੇ ਹਾਂ ਔਰ ਉਹ ਜਿਹੜਾ ਉਹਨਾਂ ਦਾ ਜਜ਼ਬਾ ਸੀਗਾ ਕਿ ਆਪਣੀ ਜ਼ਿੰਮੇਵਾਰੀ ਖਾਤਰ ਆਪਣੀ ਜਾਨਾ ਕੁਰਬਾਨ ਕਰ ਦਿੱਤੀਆਂ ਤਾਂ ਉਹ ਸਾਡਾ ਪ੍ਰੇਰਣਾ ਸਰੋਤ ਹੋਵੇ ਐਂਡ ਉਹਨਾਂ ਦੀਆਂ ਕੁਰਬਾਨੀਆਂ ਹਰ ਕਦਮ ਤੇ ਉਤੇ ਸਾਡਾ ਮਾਰਕ ਦਰਸ਼ਕ ਬਣੇ ਤਾਂ ਅੱਜ ਅਸੀਂ ਜਿਹੜੇ ਸ਼ਹੀਦ ਪਰਿਵਾਰ ਹੈ ਤਾਂ ਉਹਨਾਂ ਦੇ ਨਾਲ ਮੁਲਾਕਾਤ ਵੀ ਕਰ ਰਹੇ ਹਾਂ ਅਸੀਂ ਐਰ ਟਾਈਮਸ ਉਹਨਾਂ ਨੂੰ ਮਿਲਦੇ ਰਹਿੰਦੇ ਹਾਂ ਤਾਂ ਇਹ ਵੀ ਜ਼ਰੂਰੀ ਹੈ ਕਿ ਇਸ ਮੌਕੇ ਤੇ ਉਹਤੇ ਸ਼ਹੀਦ ਪਰਿਵਾਰਾ ਦੀ ਕੋਈ ਸਮੱਸਿਆ ਕੋਈ ਦੁੱਖ ਤਕਲੀਫ ਹੁੰਦਾ ਹੈ ਤਾਂ ਉਹਦਾ ਅਸੀਂ ਹੱਲ ਮਤਲਬ ਉਸ ਤਰੀਕੇ ਨਾਲ ਉਹ ਕਰਨਾ ਚਾਹੁੰਦੇ ਹਾਂ ਕਿ ਕੋਈ ਚਹੀਤ ਪਰਿਵਾਰ ਕੋਈ ਨਜ਼ਰ ਅੰਦਾਜ਼ ਮਹਿਸੂਸ ਨਾ ਕਰ ਸਕੇ ਨਾ ਬੜਾ ਮਨੋਰ ਸਿੰਘ ਕਿਹੜਾ ਪਿੰਡ ਹੈ ਸ਼ਰਕਲਾ ਕਹਿੰਜੀ ਤੇ ਅੱਜ ਤੇ ਉਹ ਭਰਾ ਇੱਕ ਬੱਚਾ ਮੇਰਾ 22 ਸਾਲ ਦਾ ਹਮਦਰਦ ਕਿਸ ਤਰ੍ਹਾਂ ਸ਼ਹੀਦ ਹੋਇਆ ਕਿ ਕਿੱਥੇ ਹੋਇਆ ਇਹ ਕੰਨ ਜਾਣੇ ਔਲਖੇਰੀ ਹੋਏ ਸੀ ਤੇ ਉਹਨੇ ਬੰਦੂਕਾਂ ਲੈ ਕੇ ਸੀ ਇਹਨਾਂ ਤੇ ਨੋਤ ਤਿੰਨੇ ਜਾਣੇ ਮਾਰ ਗਏ ਸੀ ਇੱਕ ਮਲੂਦੋਰੇ ਦਾ ਇੱਕ ਕਾਂਗਰਸ ਦਾ ਇੱਕ ਮੇਰਾ ਚਰਕਲਾ ਦਾ ਅੰਮ੍ਰਿਤ ਮੈਨ 85 ਭਰਾ ਜਿਹੜੇ 88 ਦੇ ਕਿਵੇਂ ਮੈਂ ਨੇ ਸਭੀ ਤੇਰੇ ਉਤੇ ਸੋਵਾਂ ਰਾਤ ਨੂੰ ਮਾਰਦੇ تھے۔ ਉਹਨਾਂ ਦੇ ਪਰਿਵਾਰ ਚ ਕੌਣ ਕੌਣ ਸੀਗਾ ਫਿਰ ਕਿੱਦਾਂ ਪਰਿਵਾਰ ਚੱਲਿਆ ਉਹਨਾਂ ਦਾ ਪਰਿਵਾਰ ਦੀ ਬਸ ਕਰ ਕਰੂ ਹੋ ਗਿਆ ਕੋਈ ਅੰਮ੍ਰਿਤਸਰ ਪੈ ਗਿਆ ਕੋਈ ਪਟਿਆਲਾ ਪੈ ਗਿਆ ਅਸੀਂ ਵੀ ਧੱਕੇ ਧੱਕੇ ਪਰ ਬੱਚੇ ਆਪਣੇ ਸਾਹ ਨੇ ਹਾਂਜੀ ਅਸੀਂ ਆਪਣਾ ਪਚਾਂਡੇ ਗੋਲੇ ਸਾਡੇ ਬਾਅਦ ਕੋਈ ਸਰਕਾਰ ਨੂੰ ਛੱਟ ਕਰ ਚਾਹੀਦਾ ਕੋਈ ਬਿਜੂਟੀਆਂ ਬਾਤ ਹੋ ਰਹੀ ᱛਾਈ ਅਸੀਂ ਦੋ ਜੀ ਇਕੱਠੇ ਰਹਿ ਰਹੇ ਹਾਂਜੀ ਆ ਕੇ ਘਪੈਣ ਨੂੰ ਗੋਲੀ ਵੱਜ ਗਈ ਸੀ ਇਕ ਬਾਪ ਨੂੰ ਵਾਦ ਕੇ ਬਾਪ ਵੀ ਹੋ ਕੇ ਨਾ ਮਰ ਗਿਆ ਮਾਤਾ ਵੀ ਹੋ ਕੇ ਨਾ ਮਰ ਗਈ ਇਹ ਸਾਡਾ ਬਹੁਤ ਬੁਰਾ ਹਾਲ ਚਿਰ ਗੱਲ ਅੱਜ ਕਿਦਾਂ ਦਾ ਲੱਗਾ ਤੁਹਾਨੂੰ ਅੱਜ ਜੀ ਬਹੁਤ ਅੰਗਾ ਲੱਗਾ ਵਾ ਪਰ ਜੋ ਜਣਾ ਉਹਦਾ ਉਹਦਾ ਆਂਦਰਾ ਬਹੁਤ ਪਾੜਦਿਆਂ ਨੇ ਕਿਉਂਕਿ ਬਹੁਤ ਮਨਸਾਲ ਲੱਗਦਾ ਵਾ ਇਹ ਤੇ ਇਸ ਕਰਕੇ ਹੁਣ ਕੀ ਕਰ ਸਕਦੇ ਆਪਾਂ ਪੁਰਾਣੀ ਤਸਵੀਰਾਂ ਸਾਹਮਣੇ ਆਈਆਂ ਨੇ ਪੁਰਾਣੀ ਤਸਵੀਰ ਬੁੱਕਲੀ ਗੱਲ ਜੀ ਹੁਣ ਤੇ ਬਸ ਇਨੀ ਟੈਨਸ਼ਨ ਹੋ ਗਈ ਆ ਹਰ ਤੋਂ ਪਰੇ ਟੈਨਸ਼ਨ ਮੰਨੂ ਹੋ ਗਈ ਆ ਸਾਡੇ ਤਰੀਕਿਆਂ ਉਂ ਕੀ ਗੱਲ ਸੀ ਇਹ ਜਦ ਸੋਚ ਕੇ ਕਾਗਾਂ ਕ ਕਰਕੇ ਇਹ ਕਰੂ ਹੋ ਗਿਆ ਬੱਚੇ ਚਲੇ ਗਏ ਬੱਚੇ ਬਰਬਾਦ ਹੋ ਗਏ ਭੈਣ ਨੂੰ ਗੋਲੀ ਲੱਗੀ ਹੋਰ ਕੁਝ ਹੋਇਆ ਸਾਡੇ ਨਾਲ ਫਿਰ ਸਲਮਾਨ ਕਿੰਨੇ ਨਾਮ ਤਾ ਨਾਮ ਹਰ ਮੀਤ ਕੋ ਕਿਥੋਂ ਆਏ ਤੁਸੀਂ ਇਹ ਡੇਰਾ ਬਾਬਾ ਨਾਨਕ ਦਾ ਪਿੰਠੇ ਟਿਰ ਕੇ ਆਏ ਤੁਸੀਂ ਸਾਡੇ ਫਾਦਰ ਸਾਹਿਬ ਦੀ ਸਿਹਤ ਠੀਕ ਸੀ 1986 ਉਹਨਾਂ ਦੀ ਡਿਊਟੀ ਜਾਣਦੇ ਸੀ ਤੇ ਉਹਨਾਂ ਨੂੰ ਇਸ ਤਰ੍ਹਾਂ ਨਾਲ ਗੋਲੀ ਮਾਰ ਦਿੱਤੀ ਆ ਤਾਂ ਦੀ ਉਮਰ ਬਹੁਤ ਛੋਟੀ ਹਣੀ ਹਾਂਜੀ ਹਾਂਜੀ ਤੁਹਾਡੇ ਛੋਟੇ ਸੀ ਜੇ ਆਪਾਂ ਤਾਂ ਬਹੁਤ ਜ਼ਿਆਦਾ ਐਵੇਂ ਜੇ ਚੱਲਦਾ ਹੀ ਜੀ ਹਾਂਜੀ ਕੋਈ ਸਹੂਲਤ ਨਹੀਂ ਹਜੇ ਤੱਕ ਮਿਲਦੀ ਤੇ ਮੰਮੀ ਆਡੇ ਕਰਦੇ ਸੀ ਇਹ ਦਹੀਂ ਹਾਂਜੀ ਕਮਾਣ ਵਾਲੇ ਫਾਦਰ ਸੀ ਤੁਹਾਡੇ ਹਾਂਜੀ ਹਾਂਜੀ ਅਈ ਅੱਠ ਭੈਣ ਭਰਾ ਸਾਡੇ ਫਾਦਰ ਸਾਹਿਬ ਵੀ ਕਮਾਣ ਵਾਲੇ ਸੀ ਹਾਂਜੀ ਕਿਤਾਬ ਜਾਰਾ ਕਰਦੇ ਗਏ ਜਾਰਾ ਮੰਮੀ ਆਡੇ ਕਰਦੇ ਸੀ ਅਸੀਂ ਛੋਟੇ ਛੋਟੇ ਪਰਦੇ ਸੀ ਉਦੋਂ ਅਸੀਂ ਹਾਂਜੀ ਬਹੁਤ ਮੁਸ਼ਕਲ ਸੀ ਅਨੇ ਹਾਂਜੀ ਹਾਂਜੀ ਕਰਦੇ ਸੀ ਉਹ ਉਹਨਾਂ ਦੀ ਚਲ ਮੈਂਦਰੀ ਕਰਦੇ ਸੀ ਵਧੀਆ ਹਾਂਜੀ ਬਹੁਤ ਅਸਾ ਲੱਗਦਾ ਹੀ ਹੈ ਮੰਦਪੁਰ ਵਾਈ ਜਾਨ ਬੱਚੇ ਹੀ ਛੋਟੇ ਛੋਟੇ ਨੂੰ ਨੌਕਰੀ ਦਿੱਤੀ ਹੋਏ ਅਰੇ ਵੱਡੇ ਬਦਰ ਸਾਹਿਬ ਨੂੰ ਦਿੱਤੀ ਛੋਟੇ ਨੂੰ ਵੀ ਦਿੱਤੀ ਇਹ ਦੂਜਾ ਦੇ ਪ੍ਰਭਾ ਇਸ ਤਰ੍ਹਾਂ ਹੀ ਲੱਗਾਂ ਕਿ ਉਹਨਾਂ ਨੇ ਪਲਸਣ ਲੱਗੀ ਸੀ ਬਾਅਦ ਵਿੱਚ ਮੰਮੀ ਆਉਂਦੀ हूं सी बी जादासक आहे दुारा साढी लॻणी चाहींदा हा जी सुनाई हुई अॼु तक